ਸਤਨਾਮ ਵਾਹਿਗੁਰੂ ਜੀ ਚੋਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਹੈ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਿਰੋ ਹਾਥ ਦੇ ਰਛਾ ਪੂਰਨ ਹੋਏ ਇੱਛਾ ਤਵ ਚਰਨ ਮੰਦਰ ਹੈ ਹਮਾਰਾ ਆਪਣਾ ਜਾਨਕ ਰੂਪਿਤ ਪਰ ਹਮਰੇ ਦੁਸ਼ਟ ਸਭ ਦਮਕਾ ਬਹੋ ਆਪ ਹਾਥ ਦੇ ਮਹ ਬਚਾਵ ਸੋਖੇ ਬਸੈ ਮੋਰ ਪ੍ਰਵਾਰਾ ਸੇਵ ਸਿਖ ਸਬੈ ਕਰਤਾ ਰਾ ਮੋਰ ਅਛਾ ਨਿਜ ਕਰਦਾ ਕਰਿਐ ਸਾ ਮਨਨਿ ਕੁਆਜ ਸੰਗਰੀਐ ਪੂਰਨ ਹੋਇ ਹਮਾਰੇ ਆਸਾ ਤੂਰ ਬੈਨ ਕੇ ਰਹੇ ਪਿਆਸਾ ਜੁਮਹ ਸਾੜ ਅਖਿ ਅਵਨਾ ਧਿਆਉ ਜੋ ਪਰ ਚਾਹੂ ਸੋ ਤਮ ਤੇ ਪਾਉ ਸੇਵ ਸਿਖ ਹਮਾਰੇ ਤਾਰੀ ਹੈ ਚੁੰਨ ਜਨ ਸਾਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਵਰਗੇ ਮਰਨ ਕਾਲ ਕਾ ਤਨਾਸ਼ਨ ਵਰਗੇ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਆਤੋਜ ਕਰਿਓ ਰੱਛਾ ਰਾਖ ਲਿਹੁ ਮਰਕਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਨ ਗਹੰਤਾ ਤੁਮ ਹੋ ਪੂਰੇ ਚਤੁਰਦਸ਼ ਕੰਤਾ ਕਾਲ ਪਾਏ ਬਰਮਾ ਬਵਤਰਾ ਆਕਾਲ ਪਾਏ ਸ਼ੋਜੇ ਅਵਤਰਾ ਆਕਾਲ ਪਾਏ ਗ੍ਰਿਸ਼ਨ ਬਰਗਾਸ਼ ਸਹਲ ਕਾਲ ਕਾ ਕੀ ਆਤਮਸ਼ ਜਮਨ ਕਾਲ ਜੋਗੀ ਸਭ ਕੀਓ ਬੇਦਰਾਜ ਬਰਮਾ ਜੋ ਥਿਓ ਜਮਨ ਕਾਲ ਸਹਲ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਾਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਥਨ ਉਜਾਇਓ ਆਦ ਅੰਤ ਇੱਕ ਅਵਤਾਰ ਸੋਏ ਗੁਰੂ ਸਮਝੀ ਹੋ ਹਮਾਰਾ ਨਮਸਕਾਰ ਦਸਹਿ ਕਾ ਹਮਾਰੇ ਸਗਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕਾ ਸੇਵਕਨ ਸੁਖ ਦੇਓ ਸਾਤਨ ਲਕਾ ਪਨ ਮੋਮਦ ਕੀਓ કડકડ ਕੇ ਅੰਦਰ ਕੇ ਜਾਣਤ ਭਲੇ ਬਰੇ ਕੀ ਪੀਰਵ ਸ਼ਾਨਤ ਚੀਟੀ ਤੇ ਗਨਰਸਤੂਦਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੇ ਪੀਰਵ ਸ਼ਨ ਕੜਕੜ ਕੇ ਪੜਪੜ ਕੇ ਜਾਣ ਜਦ ਕਰਖ ਕਰਾ ਕਰਤਾ ਰ ਪ੍ਰਦਿਆ ਤਰਤ ਤਾ ਦੇਹ ਅਪਰ ਜਵ ਆਕ ਰਖ ਕਰਤ ਹੁਕਮ ਹੂੰ ਤੁਮ ਮੈਂ ਮਿਲਤ ਦੇਹ ਤਰ ਸਮ ਹੂੰ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪੋ ਆਪਣੇ ਬੂਝ ਉਚਾਰੈ ਤੋਮ ਸਭ ਹਿਤੇ ਰਹੈ ਨਿਰਾਲਮ ਜਾਨਦ ਬੇਦ ਅਪੇਦ ਅਰ ਆਲਮ ਨਿਰੰਕਾਰ ਨਿਰਵਕਾਰ ਦਰਨੰਬ ਆਦ ਅਨੀਲ ਅਨਾਦ ਸੰਭ ਤਾ ਕਾਮੁ ਲੋਚਰਦ ਪੇਦਾਂ ਜਾ ਕੋ ਪੀਵ ਨਾ ਪਾਵਤ ਵਿਦ ਤਾ ਕਉ ਅਕ੍ਰਪਾ ਹਰਨੁ ਮਾਨਤ ਮਹਾ ਮੂੜ ਹੈ ਅਗਜ ਪੀਦ ਨਾ ਜਾਣਤ ਮਹਾ ਦੇਵ ਕੋ ਕਹਿ ਦਸਦਾ ਸਿਵ ਨਿਰੰਕਾਰ ਕਾ ਚੇਨਤ ਨਹਿ ਪੀਵ ਆਪੋ ਆਪਣੇ ਵਦਹ ਦੇਤੇ ਬਰਨਤ ਪਿੰਨ ਪਿੰਨ ਤੂੰ ਹੈ ਤੇਤੇ ਤੁਮਰਾ ਲਖਾ ਨਾ ਜੈ ਵਿਸਾਰ ਕਹੈ ਵਿਦਿਸ ਜਾ ਪ੍ਰਥਮ ਸੰਸਾਰ ਏਕ ਰੂਪਨ ਉਸ ਰੂਪਾ ਰੰਗ ਪਿਉ ਰਾਵਕੇ ਊਪਾ ਅੰਡਾ ਜੇ ਰਸੇ ਤੇ ਕੀਨੀ ਦਪੇ ਖਾਨ ਬਹੋ ਰਜ ਦੇਨੀ ਕਹੋ ਫੋਦ ਰਾਜਾ ਹੋਵੇ ਬੈਠਾ ਗਹੋ ਸ਼ਿਵਨ ਪਿਉ ਸੰਗਰ ਕੈਠਾ ਸ agre shreshth dikhaya cham pav aa juga swarup swayam pav aur rakha mere tum karo sikh var sikh sangro dot thetho tera patan sagal males karoron katta jia tuj da sharani pare kai dusht dukhta hove mare ਪੁਰਹ ਜਵਨ ਪਗ ਪਰੇ ਤਿਹਾਰੇ ਗਨਕੇ ਦਉ ਸੰਕਟ ਸਬ ਟਾਰ ਜੋ ਅਕਲ ਖੁਗ ਬਾਰ ਤਿਆਗ ਹੈ ਤਾਕੇ ਕਾਲ ਨਿਕਟ ਨਹਿ ਹਰ ਰਖਾ ਹੋਏ ਤਾਹੇ ਸਭ ਕਾਲ ਦੁਸ਼ਟ ਅਰਿਸ਼ਟ ਤਰਿਤ ਤਤ ਕਾਲ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰ ਹੋ ਤਾਕੇ ਤਾਪ ਤਨੁ ਕਮ ਹਰ ਹੋ ਹਰਿ ਦੇ ਸਿਦ ਕਰਮੋਂ ਸੋ ਹੋਏ ਦੁਸ਼ਟ ਸ਼ਾਸਕ ਨਾ ਕੋਈ ਇੱਕ ਬਾਾਰ ਜਨ ਤਮਸ ਮਹਾਰਾ ਕਾਲ 파ਸਤੇ ਤਾਹੇ ਬਾਰਾ ਜੇਨ ਨਰਨਾਮ ਤੇ ਹਾਰੋ ਕਹਾ ਦਰ ਦੁਸ਼ਟ ਧੋਖ ਤੇ ਰਹਾ ਹਰਿ ਅਕੇਦ ਮੈਂ ਸ਼ਰਨ ਤੇ ਹਾਰੇ ਆਪ ਹਾਥ ਦੈ ਲੋਹ ਬਾਰੇ ਸਰਵ othor ਮੋਹ ਹੋ ਸਹਾਈ ਦੁਸ਼ਤ ਦੋ ਤੈਲ ਹੈ ਬਚਾਈ ਕਿਰਪਾ ਕਰੀ ਹੰਪਰਜੰ ਮਤਾ ਅਗੰਧ ਗਰਾ ਪੂਰਨ ਸ਼ੁਭ ਰਤਿ ਕਿਲ ਵਿਖ ਸਗਲ ਦੇਹ ਏਕੋ ਹਰਤਾ ਦੁਸ਼ ਦੋਖਿ ਅਨਕਾਸ਼ ਹੈ ਕਰਤਾ ਸ਼੍ਰੀਆ ਤੁਜ ਅਜਾਪੈ ਦਿਆਲਾ ਪੂਰਨ ਅਗਨਾ ਗ੍ਰੰਥ ਤਤਕਾਲ ਮਨ ਬਾਚਨ ਫਲ ਪਾਵੇ ਸੋਏ ਦੋਖ ਨਾ ਦਿਸੈ ਬਿ ਆਵਤ ਕੋਈ ਅਡਲ ਸੁਣੈ ਗਉਂਜੋ ਆਸ ਰਸਨਾ ਪਾਵੇ ਸੁਣੈ ਮੂੜ ਚਿਤ ਲਾਏ ਚਤੁਰਤਾ ਵਈ ਦੋਖ ਦਰਦ ਪਾਉ ਨਿਗਟਨਾ ਤਿੰਨ ਨਰਕੇ ਰਹੈ ਹੋ ਜੋ ਆਕੇ ਇੱਕ ਵਾਰ ਜੋ ਪਈ ਕੋ ਕਹੈ ਜੋ ਪਈ ਸੰਬਤ ਸਤਰਹ ਸੈਸ ਆਪਣੇ ਜੈ ਅਰਧ ਸੈਸ ਫਨ ਤੀਨ ਕਹਿਜੈ ਬਾਦਰ ਸੁਦੀ ਅਸ਼ਟਮੀ ਰਵਾਰਾ ਤੀਰ ਸੂਦਰਵ ਅਗੰਧ ਸੁਧਾਰਾ ਸਵਈਆ ਪਾਹੀ ਗਹਿ ਜਾਤੇ ਤੁਮਰੇ ਦਉਥੇ ਗਵਾਖ ਤਣਹਿਆਨੇਉ RAM ਰਹੇ ਪ੍ਰਾਨ ਕੋ ਰਾਜ ਅਨੇਕ ਹੈ ਦੇਖ ਨਾ ਮਾਨਿਉ ਸਿਮਰੇ ਸਾਸ ਰਵੇ ਸਵੈ ਬੋ ਭੇਦ ਕਹਿ ਹਵੇਖ ਨਾ ਜਾਣਿਉ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਾਬ ਤੋਹਿ ਵਿਖਾਨਿਉ ਦੁਹਰਾ ਸਗਲ ਦਵਾਰ ਕੋ ਛਾੜ ਕੇ ਗਹਿਉ ਤੁਹਾਰੋ ਦਵਾਰ ਬਾਹਿ ਗਹਿ ਕਿ ਲਾਜ ਅਸ ਗੋਬਿੰਦਾ ਸੁਹਾਰੋ ਸਗਲ ਦਵਾਰ ਕਾ ਸਾੜ ਕੈ ਏਗ ਹੋਵਤ ਵਹਾਰ ਦਵਾਰ ਬਾਹੇ ਗਹਿ ਖੇ ਲਾਜ ਅਸ ਗੋਵਿੰਦ ਦਾਸ ਤਵਾਰ ਵਾਹਿਗੁਰੂ RAM ਕਲੇ ਮਹਿਲਾ ਤੀਜਾ ਨਾਂ ਦੇਕ ਓ ਓੰਕਾਰ ਸਤਗੁਰ ਪ੍ਰਸਾਦ आनंद अपिया ब्रह्माय सतगुरु मैं पाया सतगुरु तं पाया सहषिते मनवदिया वदज्ञा राग रथन परिवार परिज्ञा शब्द गवन अंग साधो तं गाव हरि केना मन जने के वसाया कहे नानु बिनंद हुवा सतगुरु मैं पाया ए मन मेरे आ दोस दर हो हरि नालले ਹਰਨਾਰ ਹੋ ਤੂੰ ਮਨ ਮੇਰੇ ਦੋ ਸੰਸਾਰਣਾ ਕੀ ਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਬਨਾਗਲਾ ਸਮਰੱਥ ਸੁਆਮੀ ਸੋਖਿ ਅਮਨ ਅਸਾਰੇ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਕੁਝ ਹੈ ਜਿਸ ਦੇਹ ਸੋ ਪਾਵ ਸਦਾ ਸਿਫਤ ਸਲਾਹ ਤੇਰੇ ਨਾਮ ਨਵਸਾਵੈ ਨਾਮ ਜਿਨ ਕੇ ਮਨੋਸਿਆ ਵਜੇ ਸਦਖ ਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰੈ ਸਾਚਾ ਨਾਮ ਮੇਰਾ ਧਾਰੂ ਸਾਚਾ ਨਾਮ ਧਾਰ ਮੇਰਾ ਇਹਨ ਭੁਖਾ ਸਭ ਵਾਝਾ ਅਗਰ ਸਾਚ ਸੁਖ ਮਨੈ ਉਸਿਆ ਜਨ ਇਛਾ ਸਾਪ ਜੈਨ ਸਦਾ ਕਰਮਾਨ ਗਿਤਾ ਗ੍ਰਵਟ ਹੋ ਜੇ ਸਦਿਆ ਆਵੜਿਆ ਆ ਕਹ ਨਾਨਕ ਸਨੋ ਸੰਤੋ ਸ਼ਬਦ ਰੋਪਿਆ ਰੋ ਸੱਚ ਨਾਮ ਮੇਰਾ ਦਾਰੂ ਵਾਜੇ ਪੰਜ ਸਾਵਦਿਤ ਕਰ ਸੁਭਗ ਕਰ ਸੁਭਾਗੇ ਸ਼ਬਦ ਵਾਜੇ ਕਲਾਜਿਤ ਕਰਤਾਰੀਆਂ ਪੰਜ ਦੂਤ ਦਵਸ ਕਿਤੇ ਕਾਲ ਕੰਟ ਕੁਮਾਰਿਆ ਤੁਰ ਅਖਰਮ ਪਾਇਆ ਤਦ ਦਿਨ ਕਾ ਸੇ ਨਾਮ ਹਰਖੇ ਲਾਗੇ ਕਹੇ ਨਾਨਕ ਤਦ ਸ਼ੁਭ ਹੋਆ ਤਦ ਕਰ ਅਨਹਦ ਵਚੇ ਆਨੰਦ ਅਸਨੁ ਡਪਾਗੇ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਤਨੇ ਸਗਲ ਵਿਸੂਰੇ ਦੁਖ ਰੋਗ ਸੁਨਤਾ ਪਤਰੀ ਸੁਣੀ ਸੱਚੀ ਬਾਣੀ ਸੰਤ ਸਾਧਨ ਪਾਏ ਸਰਸੇ ਪੂਰੇ ਗੁਰ ਤੇ ਜਾਣ ਸੁਣਤੇ ਪੁਨੀਤ ਕਹਤੇ ਪਵਿੱਤ ਸਤਗੁਰ ਹਾ ਵਰਪੂਰੇ ਗੁਰਮੁਤਿ ਆਨੰਦ ਕ ਗੁਰ ਚਰਨ ਲਾਗੇ ਆਵਾਜ ਅਨਹਦ ਤੂਰੇ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਤਾ ਤਰਤ ਮਹਤਿ ਦੇਵ ਸਰਾਤ ਦਵੇਦਾਇ ਦਾਇਆ ਖੇਲੈ ਸਗਲ ਜਗਤ ਚੰਗਿਆ ਆਇਆ ਬੁਰੇ ਆਇਆ ਵਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੀ ਨੇੜਕ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਕ ਜਾਲੇ ਕਿਤੇ ਛੁੱਟੇ ਨਾ ਨਿਨੇ ਨਾਮਤ ਆਇਆ ਗੈਮ ਸਖਤ ਕਾਲ ਨਾਨਕ ਤੇ ਮਖੋਜਿਆਲੇ ਕਿਤੇ ਛਟੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ Um...